ਮਨੁੱਖ ਦੇ ਅੰਦਰ ਜਿਤਨੀ ਵੀ ਸਮੱਸਿਆ ਹੈ, ਉਹ ਸੱਜੇ ਖੱਬੇ ਭਟਕਣ ਕਰਕੇ ਹੈ, ਕਿਉਂਕਿ ਕਿਸੇ ਵੀ ਸਿਚੁਏਸ਼ਨ ਦੇ ਵਿੱਚ, ਕਿਸੇ ਵੀ ਹਾਲਾਤ ਦੇ ਵਿੱਚ, ਕਿਸੇ ਵੀ ਭਾਵਨਾਵਾਂ ਦੇ ਵੇਗ ਵਿੱਚ ਇਹ ਅਡੋਲ ਨਹੀਂ ਖਲੋਂਦਾ, ਸਦਾ ਭਟਕਦਾ ਹੈ। ਬਾਬਾ ਰਵਿਦਾਸ ਜੀ ਮਹਾਰਾਜ ਕਹਿੰਦੇ ਨੇ, ਜਬ ਕਛ ਪਾਵੈ ਤਬ ਗਰਬ ਕਰਤ ਹੈ। ਕੁਝ ਮਿਲ ਜਾਂਦਾ ਹੈ ਤੇ ਅਹੰਕਾਰ, ਮਾਇਆ ਗਈ ਤਬ ਰੋਵਨ ਲਗਤ ਹੈ। ਕੋਈ ਚਲਿਆ ਜਾਂਦਾ ਤੇ ਉਲਾਂਭਾ ਤੇ ਸ਼ਿਕਵਾ ਦਿੰਦਾ ਹੈ। ਦੋਨਾਂ ਹਾਲਤਾਂ ਵਿੱਚ ਨਾ ਸੁੱਖ ਨੂੰ ਬਰਦਾਸ਼ਤ ਕਰਨ ਦਾ ਮਾਦਾ ਹੈ, ਨਾ ਦੁੱਖ ਨੂੰ ਸਹਿਣ ਦੀ ਸਮਰੱਥਾ ਹੈ। ਹਰ ਨਿੱਕੀ ਨਿੱਕੀ ਗੱਲ ਉੱਤੇ ਇਸ ਦੇ ਅੰਦਰ ਉਤੇਜਨਾ ਪੈਦਾ ਹੋ ਜਾਂਦੀ ਹੈ, ਉਛਲ ਜਾਂਦਾ ਹੈ, ਭਟਕ ਜਾਂਦਾ ਹੈ। ਵਡਿਆਈ ਹੋ ਜਾਏ ਤਾਂ, ਨਿੰਦਾ ਹੋ ਜਾਏ ਤਾਂ, ਕਿਸੇ ਵੀ ਹਾਲਤ ਵਿੱਚ ਇਹ ਸਟੇਬਲ ਨਹੀਂ। ਸਤਿਗੁਰੂ ਮਹਾਰਾਜ ਨੇ ਆਖਿਆ, ਜਿਨ੍ਹਾਂ ਨੂੰ ਸ਼ਬਦ ਦਾ ਆਸਰਾ ਮਿਲ ਜਾਏ ਉਹ ਅੰਦਰੋਂ ਟਿਕ ਜਾਂਦੇ ਹਨ, ਉਹ ਇਸ ਹੋਸ਼ੀ ਭਟਕਣਾ ਦੇ ਸ਼ਿਕਾਰ ਨਹੀਂ ਹੁੰਦੇ। ਪਰ ਨਾਲ ਦੀ ਨਾਲ ਅਗਲੇਰੀ ਪੰਕਤੀ ਦੇ ਵਿੱਚ ਉਹਨਾਂ ਨੇ ਪਿਛਲੇ ਸ਼ਲੋਕ ਵਿੱਚ ਫਰਮਾਇਆ ਸੀ, ਪਰ ਇਹ ਪਰਮੇਸ਼ਰ ਦੇ ਨਾਮ ਰੂਪ ਹੀਰੇ ਅਮੋਲਕ ਦਾਤ ਨੂੰ ਵੰਜਣ ਤੋਂ ਬਿਨਾਂ ਨਹੀਂ ਹੋ ਸਕਣਾ। ਯਾਨੀ ਆਪਣਾ ਆਪ ਸਮਰਪਿਤ ਕਰਕੇ ਪਰਮੇਸ਼ਰ ਦੀ ਸਿਫਤ ਸਲਾਹ ਦੀ ਕਮਾਈ ਕਰਨੀ ਪਏਗੀ। ਪਰ ਇਹ ਸਿਫਤ ਸਲਾਹ ਕਿੱਥੋਂ ਮਿਲੇਗੀ? ਸਤ ਸੰਗਤ ਵਿੱਚੋਂ। ਸਤ ਸੰਗੀ ਬਣਨਾ ਪਏਗਾ। ਸਤ ਸੰਗਤ ਵਿੱਚ ਆਉਣਾ ਇਹ ਪਹਿਲਾ ਕਦਮ ਹੈ, ਪਹਿਲਾ ਸਟੈਪ ਹੈ, ਪਹਿਲੀ ਪੌੜੀ ਹੈ। ਸਤ ਸੰਗੀ ਬਣਨਾ ਇਹ ਪਰਪਸ ਹੈ, ਮਕਸਦ ਹੈ, ਮੰਜ਼ਲ ਹੈ। ਜਦੋਂ ਅਸੀਂ ਸਤਸੰਗੀ ਹੋ ਜਾਂਦੇ ਹਾਂ, ਫਿਰ ਸਾਨੂੰ ਪਰਮੇਸ਼ਰ ਵਾਹਿਗੁਰੂ ਨੂੰ ਆਪਣੇ ਜੀਵਨ ਵਿੱਚੋਂ, ਆਪਣੇ ਹਿਰਦੇ ਵਿੱਚੋਂ ਖੋਜਣਾ ਸਹਿਲਾ ਹੋ ਜਾਂਦਾ ਹੈ। ਸੋ ਸਾਡਾ ਮਕਸਦ ਜਿਹੜਾ ਉਹ ਸਤਸੰਗੀ ਬਣਨ ਦਾ ਹੋਣਾ ਚਾਹੀਦਾ ਹੈ। ਸਤਿਗੁਰੂ ਮਹਾਰਾਜ ਦੀ ਬਾਣੀ ਨੂੰ ਪੜ੍ਹਨਾ, ਹਜ਼ੂਰ ਦੇ ਕੋਲ ਬੈਠਣਾ, ਇਹ ਸਾਰੇ ਅਭਿਆਸ ਨੇ ਕਿ ਅਸੀਂ ਕਿਸੇ ਤਰ੍ਹਾਂ ਸਤਸੰਗੀ ਬਣ ਸਕੀਏ। ਇਹ ਸਾਰੇ ਯਤਨ ਨੇ ਵੀ ਕਿਸੇ ਤਰ੍ਹਾਂ ਸਤਸੰਗੀ ਹੋ ਸਕੀਏ। ਤੋ ਸਾਰੀ ਦੀ ਸਾਰੀ ਪ੍ਰੈਕਟਿਸ ਜਿਹੜੀ ਹੈ ਉਹਦਾ ਕੋਈ ਪਰਪਜ਼ ਹੈ, ਉਹਦਾ ਕੋਈ ਮਕਸਦ ਹੈ, ਉਹਦਾ ਕੋਈ ਏਮ ਹੈ। ਜਿੱਥੇ ਬਿਨਾਂ ਕਿਸੇ ਮਕਸਦ ਤੋਂ ਕੋਈ ਕਾਰਜ ਕੀਤਾ ਜਾਏ, ਉਹ ਕਾਰਜ ਕੇਵਲ ਤੇ ਕੇਵਲ ਫੋਕਾ ਅਭਿਆਸ ਰਹਿ ਜਾਂਦਾ ਹੈ, ਉਹਦਾ ਕੋਈ ਅਰਥ ਨਹੀਂ ਰਹਿੰਦਾ। ਸਤਿਗੁਰੂ ਮਹਾਰਾਜ ਨੇ ਸਤ ਸੰਗਤ ਨੂੰ ਬੜਾ ਉੱਚਾ ਰੁਤਬਾ ਪ੍ਰਦਾਨ ਕੀਤਾ ਹੈ। ਭਾਈ ਗੁਰਦਾਸ ਜੀ ਗੁਰੂ ਦਰਬਾਰ ਦੇ ਮਹਾਨ ਵਿਦਵਾਨ ਰਤਨ ਨੇ, ਮਹਾਨ ਗੁਰਸਿੱਖ ਨੇ।
ਤਿਨਾਂ ਨੇ ਬੜੀ ਅਹਿਮ ਵਿਚਾਰ ਆਪਣੇ ਕਵਿਤ ਵਿੱਚ ਲਿਖੀ ਹੈ। ਉਹ ਲਿਖਦੇ ਹਨ ਵੀ ਹੰਸ ਜਿਵੇਂ ਮਾਨ ਸਰੋਵਰ ਦੇ ਉੱਤੇ ਰਹਿੰਦਾ ਹੈ, ਜਿਹੜਾ ਸਤਸੰਗੀ ਹੈ, ਸਤਿਗੁਰੂ ਦੇ ਸ਼ਬਦ ਰੂਪ ਮੋਤੀ ਚੁਗਣ ਵਾਲਾ, ਸਤਿਗੁਰੂ ਦੀ ਸ਼ਬਦ ਰੂਪ ਖੁਰਾਕ ਲੈਣ ਵਾਲਾ, ਉਹ ਪਰਮਹੰਸ ਉਸ ਹੰਸ ਤੋਂ ਵੀ ਕਿਤੇ ਵਡੇਰਾ ਹੈ। ਉਹਨਾਂ ਨੇ ਆਪਣੇ ਕਵਿਤ ਵਿੱਚ ਲਿਖਿਆ ਹੈ, ਮਾਨਸਰ ਹੰਸ ਸਾਧ ਸੰਗਤ ਪਰਮਹੰਸ ਧਰਮ ਤੁਝਾ ਧਰਮਸ਼ਾਲਾ ਚੱਲ ਆਵਈ। ਜਿਵੇਂ ਹੰਸ ਮਾਨ ਸਰੋਵਰ ਤੇ ਜਾਂਦਾ ਹੈ, ਗੁਰਸਿੱਖ ਸਾਧ ਸੰਗਤ ਵਿੱਚ ਆਉਂਦਾ ਹੈ। ਫਿਰ ਅਗਲੀ ਗੱਲ, ਉਸ ਮੁਕਤਾਹਲ ਆਹਾਰ ਦੁਤੀਆ ਨਾਸਤ। ਹੰਸ ਉੱਥੇ ਜਾ ਕੇ ਮੋਤੀ ਚੁਗਦਾ ਹੈ, ਕਿਸੇ ਹੋਰ ਕਿਸੇ ਖੁਰਾਕ ਦਾ ਧਿਆਨ ਨਹੀਂ ਕਰਦਾ। ਇਸੇ ਤਰ੍ਹਾਂ ਇਤ ਗੁਰ ਸ਼ਬਦ ਸੁਰਤ ਲਿਵ ਲਾਵਈ। ਜਿਹੜਾ ਗੁਰਸਿੱਖ ਹੈ, ਗੁਰੂ ਦੇ ਕੋਲ ਆਪਣੀ ਸੁਰਤ ਦੇ ਰਾਹੀਂ ਸ਼ਬਦ ਨੂੰ ਗ੍ਰਹਿਣ ਕਰਨ ਵਾਸਤੇ ਆਉਂਦਾ ਹੈ, ਕਿਉਂਕਿ ਗੁਰੂ ਵਾਲੇ ਦਾ ਕਰਮ ਗੁਰੂ ਵੱਲ ਤੱਕਣਾ ਹੈ, ਗੁਰੂ ਵਾਲੇ ਦਾ ਕਰਮ ਗੁਰੂ ਦੇ ਉੱਤੇ ਸੁਰਤ ਰੱਖਣਾ ਹੈ, ਗੁਰੂ ਨੂੰ ਵਿਚਾਰਨਾ ਹੈ, ਗੁਰੂ ਨੂੰ ਪੜ੍ਹਨਾ ਹੈ, ਗੁਰੂ ਦੇ ਉਪਦੇਸ਼ ਦਾ ਗਿਆਨ ਲੈਣਾ ਹੈ। ਉਹਨੇ ਗੁਰੂ ਨਾਲ ਜੁੜਨਾ ਹੈ, ਉਹਨੂੰ ਆਸੇ-ਪਾਸੇ ਨਾਲ ਕੋਈ ਮਕਸਦ ਨਹੀਂ, ਕੋਈ ਪਰਪਸ ਨਹੀਂ, ਉਹਦਾ ਧਿਆਨ ਕਿਸੇ ਹੋਰ ਚੀਜ਼ ਵਿੱਚ ਨਹੀਂ ਹੈ। ਸਤਿਗੁਰੂ ਮਹਾਰਾਜ ਨੇ ਇਸੇ ਕਰਕੇ ਊਤਮ ਸੰਗਤ ਊਤਮ ਹੋਵੈ, ਗੁਣ ਕੋ ਧਾਵੈ ਔਗੁਣ ਧੋਵੈ। ਚੰਗੀ ਸੰਗਤ ਵਿੱਚ ਮਨੁੱਖ ਦੀ ਸੁਰਤ ਉੱਚੀ ਹੁੰਦੀ ਏ, ਚੰਗੀ ਰੰਗਤ ਵਾਲੀ ਹੁੰਦੀ ਏ, ਚੰਗੇ ਪ੍ਰਭਾਵ ਵਾਲੀ ਬਣਦੀ ਏ। ਭਾਈ ਗੁਰਦਾਸ ਜੀ ਨੇ ਫਿਰ ਤੀਸਰੀ ਲਾਈਨ ਵਿੱਚ ਲਿਖਿਆ, ਕਹਿੰਦੇ ਨੇ, ਉਤ ਖੀਰ ਨੀਰ ਨਿਰਵਾਰੋ ਕੈ ਬਖਾਨੀਅਤ, ਇਤ ਗੁਰਮਤ ਦੁਰਮਤ ਸਮਝਾਵਈ। ਹੰਸ ਬਾਰੇ ਭਾਰਤੀ ਕਲਚਰ ਔਰ ਸਾਹਿਤ ਦੇ ਵਿੱਚ ਇਹ ਗੱਲ ਬੜੀ ਪ੍ਰਚਲਿਤ ਹੈ, ਲੇਖਕਾਂ ਨੇ ਲਿਖੀ, ਦੁੱਧ ਤੇ ਪਾਣੀ ਰਲਾ ਕੇ ਹੰਸ ਦੇ ਸਾਹਮਣੇ ਰੱਖ ਦਿਓ, ਉਹ ਜਿਸ ਵੇਲੇ ਆਪਣੀ ਚੁੰਝ ਉਸ ਦੁੱਧ ਵਿੱਚ ਪਾਏਗਾ, ਉਸ ਨੂੰ ਪੀਣ ਵਾਸਤੇ ਪਾਣੀ ਛੱਡ ਦੇਗਾ, ਦੁੱਧ ਪੀ ਲਏਗਾ। ਯਾਨੀ ਉਹਨੂੰ ਪਾਰਖੂ ਦੱਸਿਆ ਗਿਆ। ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰਸਿੱਖ ਜਿਹੜਾ ਗੁਰੂ ਸ਼ਬਦ ਦਾ ਅਭਿਆਸ ਕਰਦਾ ਹੈ, ਗੁਰੂ ਸ਼ਬਦ ਦੀ ਰਹਿਣੀ 'ਚ ਰਹਿੰਦਾ ਹੈ, ਸਤਿਗੁਰੂ ਦੇ ਸ਼ਬਦ ਦੀ ਵਿਚਾਰ ਦੇ ਨਾਲ ਜੁੜਦਾ ਹੈ, ਉਹ ਗੁਰਮਤ ਅਤੇ ਦੁਰਮਤ ਦੋਵਾਂ ਚੀਜ਼ਾਂ ਦੇ ਫਰਕ ਸਮਝ ਲੈਂਦਾ ਹੈ। ਦੁਰਮਤ, ਭੈੜੀ ਮੱਤ ਤੋਂ ਬਚ ਜਾਂਦਾ ਹੈ ਤੇ ਗੁਰੂ ਦੀ ਮੱਤ ਨੂੰ ਗ੍ਰਹਿਣ ਕਰ ਲੈਂਦਾ ਹੈ। ਗੁਰਸਿੱਖ ਦਾ ਮਕਸਦ ਜਿਹੜਾ ਹੈ ਉਹ ਔਗਣ ਦਾ ਤਿਆਗ ਕਰਨਾ ਹੈ ਤੇ ਗੁਣ ਨੂੰ ਗ੍ਰਹਿਣ ਕਰਨਾ ਹੈ।